ਮੋਹਾਲੀ ਦੇ ਪੈਂਦੇ ਪਿੰਡ ਲਾਂਡਰਾਂ ਦੇ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮਾਮਲਾ ਉਦੋਂ ਵੱਧ ਜਾਂਦਾ ਹੈ ਜਦੋਂ ਇੱਕ ਵਿਅਕਤੀ ਵੱਲੋਂ ਨਾਲ ਖੜੀ ਗੱਡੀ ਨੂੰ ਸਿਰਫ ਇੰਨਾ ਹੀ ਕਿਹਾ ਜਾਂਦਾ ਹੈ ਕਿ ਥੋੜੀ ਜਿਹੀ ਗੱਡੀ ਅੱਗੇ ਕਰ ਲਾ, ਤਾਂ ਦੂਸਰੀ ਗੱਡੀ ਦੇ ਵਿਅਕਤੀਆਂ ਵੱਲੋਂ ਉਹ ਭੜਕ ਜਾਂਦੇ ਨੇ। ਤਾਂ ਹੌਲੀ ਹੌਲੀ ਜੋ ਗੱਲਬਾਤ ਹੁੰਦੀ ਹੈ ਉਹ ਝਗੜਾ ਬਣ ਜਾਂਦਾ ਹੈ ਤੇ ਤੂੰ ਤੂੰ ਮੈਂ ਮੈਂ ਜਿਹੜੀ ਹੈ ਉਹ ਵੱਧ ਜਾਂਦੀ ਹੈ। ਤਾਂ ਜਦੋਂ ਦੂਜੀ ਗੱਡੀ ਵਾਲੇ ਵਿਅਕਤੀ ਪਹਿਲੀ ਗੱਡੀ ਵਾਲੇ ਵਿਅਕਤੀ ਦੇ ਗਲ ਪੈਣ ਨੂੰ ਕਰਦੇ ਨੇ, ਤਾਂ ਆਪਣੀ ਹਿਫਾਜ਼ਤ ਦੇ ਲਈ ਪਹਿਲੀ ਗੱਡੀ ਵਾਲਾ ਜਿਹੜਾ ਆ ਇੱਕ ਹਵਾਈ ਫਾਇਰ ਕਰਦਾ, ਜਿਸ ਦੇ ਉੱਤੇ ਪੁਲਿਸ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਦੂਸਰੀ ਗੱਡੀ ਵਾਲਿਆਂ ਦੀ ਇੱਥੇ ਹੱਦ ਨਹੀਂ ਖਤਮ ਹੁੰਦੀ। ਤਾਂ ਜਦੋਂ ਉਹ ਘਰੇ ਚਲਾ ਜਾਂਦਾ ਹੈ ਤਾਂ ਕੁਝ ਹੋਰ ਵਿਅਕਤੀ ਬੁਲਾ ਕੇ ਉਸ ਦੇ ਘਰ ਦੇ ਉੱਤੇ ਵੀ ਹਮਲਾ ਕਰ ਦਿੱਤਾ ਜਾਂਦਾ। ਤਾਂ ਦੂਸਰੇ ਪਾਸੇ ਪੁਲਿਸ ਵੱਲੋਂ ਵੀ ਪਹਿਲੀ ਗੱਡੀ ਵਾਲੇ ਉੱਤੇ ਲਗਾਤਾਰ ਜਿਹੜਾ ਆ ਉਹ ਕਾਰਵਾਈ ਕਰਦੇ ਹੋਏ ਐਫ ਆਈ ਆਰ ਦੀ ਗੱਲ ਕੀਤੀ ਗਈ ਆ। ਤਾਂ ਜਦੋਂ ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਦੇ ਨਾਲ, ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਜਿਹੜਾ ਰਾਬਤਾ ਬਣਾਇਆ, ਤਾਂ ਉਸ ਵੇਲੇ ਅਧਿਕਾਰੀਆਂ ਵੱਲੋਂ ਛੁੱਟੀ ਤੇ ਹੋਣ ਦੀ ਗੱਲ ਕਹੀ ਗਈ ਆ। ਤਾਂ ਹੁਣ ਆਖਿਰਕਾਰ ਉਹ ਮਾਮਲਾ ਸਾਰਾ ਕੀ ਸੀ ਜਾਂ ਕਿਸ ਤਰ੍ਹਾਂ ਸੀ, ਤਾਂ ਤੁਸੀਂ ਇਸ ਵੀਡੀਓ ਨੂੰ ਜਿਹੜਾ ਆ ਜ਼ਰੂਰ ਸੁਣ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਤਕਰੀਬਨ ਖਰੜ ਮੋਹਾਲੀ ਦੇ ਵਿੱਚ ਪਤਾ ਹੀ ਚੱਲਿਆ ਹੋਣਾ ਨਾ ਵੀ ਕੋਈ ਗੋਲੀ ਚੱਲੀ ਹੈ ਨਾ। ਇਸ ਇਸ ਵਿਸ਼ੇ ਤੇ ਗੱਲ ਕਰਨਾ ਚਾਹੁੰਦਾ ਮੈਂ। ਰਾਤੀ ਲੰਡਰਾਂ ਲੰਡਰਾਂ ਜੋ ਖਰੜ ਦੇ ਵਿੱਚ ਪੈਂਦਾ, ਮੈਂ ਸੱਤ ਫੇਜ਼ ਚੱਲਿਆ ਸੀ, ਮੇਰਾ ਫਰੈਂਡ ਸੀ ਤੇ ਉਹਦੇ ਨਾਲ ਅੱਗੇ ਫਰੈਂਡ ਸੀ ਹਨਾ। ਤੇ ਅੱਗੇ ਇੱਕ ਗੱਡੀ ਆਈ ਤੇ ਕੋਈ ਗੁਰਪ੍ਰੀਤ ਗਿੱਲ ਹੋਣਾ ਫੋਰਚੂਨਰ, ਉਹਦੇ ਵਿੱਚ ਤਿੰਨ ਚਾਰ ਮੁੰਡੇ ਸੀ ਤੇ ਦੋ ਤਿੰਨ ਲੇਡੀ ਸੀ ਉਹਨਾਂ ਨਾਲ ਹਨਾ। ਤੇ ਉਹਨਾਂ ਨੂੰ ਸਾਈਡ ਦੇ ਵਿੱਚ ਉਹਨੂੰ ਮੈਂ ਕਿਹਾ ਥੋੜਾ ਅੱਗੇ ਕਰ ਲਓ ਗੱਡੀ ਹਨਾ। ਤੇ ਸਾਈਡ ਦੇ ਵਿੱਚ ਉਹ ਮੰਨ ਕੇ ਜਿੱਦ ਬਹਿਸ ਕਰਨ ਲੱਗੇ ਮੇਰੇ ਨਾਲ। ਮੈਂ ਗੱਡੀ 'ਚੋਂ ਉਤਰਿਆ, ਉਹ ਵੀ ਉਤਰੇ ਨਾ ਪੰਜ ਛੇ ਨੇ। ਤੇ ਉਹਨਾਂ ਨਾਲ ਦੀ ਨਾਲ ਆਪਦਾ ਉਹਨਾਂ ਦਾ ਲੋਕਲ ਪਿੰਡ ਸੀ, ਉੱਥੇ ਪੰਜ ਸੱਤ ਬੰਦੇ ਹੋਰ ਬੁਲਾਏ। ਪੰਜ ਸੱਤ ਬੰਦੇ ਹੋਰ ਬੁਲਾ ਕੇ ਨਾਲ ਜਨਾਨੀਆਂ ਸੀ। ਜਿਹੜਾ ਮੇਰਾ ਫਰੈਂਡ ਸੀ ਤੇ ਉਹਦੀ ਨਾਲ ਫਰੈਂਡ ਸੀ ਉਹਦੇ, ਉਹ ਜਨਾਨੀ ਨੇ ਥੱਪੜ ਥੱਪੜ ਮਾਰਤਾ। ਇਹ ਚੀਜ਼ ਆਪਣੇ ਤੋਂ ਬਰਦਾਸ਼ਤ ਨਹੀਂ ਹੋਈ ਹੈ ਨਾ। ਇਹ ਜਦੋਂ ਮੇਰੇ ਗਲ ਪੈਣ ਲੱਗੇ ਸੱਤ ਅੱਠ ਜਣੇ, ਤੇ ਮੈਂ ਆਪਣੇ ਡਿਫੈਂਸ ਲਈ ਗੋਲੀ ਚਲਾਈ, ਫਾਇਰ ਕੱਢਿਆ, ਹਵਾਈ ਫਾਇਰ। ਇਹ ਸਾਰੇ ਭੱਜ ਭੁੱਜ ਗਏ ਜੀ। ਭੱਜੇ ਹੋਏ ਜੀ। ਉਸ ਤੋਂ ਬਾਅਦ ਚਲੋ ਉੱਥੇ ਪੰਜ ਦਸ ਮਿੰਟ ਮੈਂ ਰੁਕਿਆ ਵੀ, ਉਸ ਤੋਂ ਬਾਅਦ ਮੈਂ ਚਲਿਆ ਗਿਆ ਹਨਾ ਜੀ। ਇਹਨਾਂ ਨੇ ਮੇਰੇ ਖਿਲਾਫ ਕੰਪਲੇਂਟ ਲਿਖਾਤੀ। ਕੰਪਲੇਂਟ ਲਿਖਾਈ ਹੋਈ ਸੌ ਨੰਬਰ ਤੇ ਜੀ। ਉਸ ਤੋਂ ਬਾਅਦ ਸਵੇਰੇ ਮੈਂ ਜਦੋਂ ਆਪਣੇ ਫਲੈਟ 'ਚ ਸੁੱਤਾ ਸੀ, ਇਹ ਮਤਲਬ ਕਿ ਪੰਜ ਛੇ ਗੱਡੀਆਂ ਤੇ ਮੋਟਰਸਾਈਕਲ ਤੇ ਵੀਹ ਪੱਚੀ ਜਣੇ ਹੋਣੇ ਤਕਰੀਬਨ, ਇਹ ਮੇਰੇ ਘਰ ਆਏ ਜੀ ਮੇਰੇ ਪਿੱਛੇ ਗੱਡੀ ਲੈ ਗੱਡੀਆਂ ਲੈ ਕੇ ਜੀ। ਦੂਸਰੇ ਦਿਨ ਸਵੇਰੇ ਦਸ ਦਸ ਵਜੇ ਦੀ ਗੱਲ ਅੱਜ ਸਵੇਰ ਦੀ ਇਹ। ਤੇ ਜਦੋਂ ਜੀ ਇਹਨਾਂ ਨੇ ਫਾਇਰਿੰਗ ਮੇਰੇ ਘਰ ਦੇ ਬਾਹਰ ਫਾਇਰਿੰਗ ਕਰੀ, ਤੇ ਜੀ ਮੈਂ ਵੀ ਅੰਦਰੋਂ ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਲੈ ਕੇ, ਮੇਰੀ ਲਾਇਸੈਂਸੀ ਰਾਈਫਲ ਸੀ, ਤੇ ਮੈਂ ਵੀ ਅੱਗੇ ਡਿਫੈਂਸ ਦੇ ਲਈ ਫਾਇਰ ਮਾਰੇ ਜੀ। ਇਹ ਸਾਰੇ ਭੱਜ ਗਏ ਜੀ। ਉਸ ਤੋਂ ਬਾਅਦ ਭੱਜਣ ਤੋਂ ਬਾਅਦ ਜੀ ਚਲੋ ਮੈਂ ਵੀ ਉੱਥੋਂ ਚਲਿਆ ਗਿਆ ਸੀ। ਪੁਲਿਸ ਨੂੰ ਵੀ ਫੋਨ ਕੀਤਾ ਸੌ ਨੰਬਰ ਤੇ, ਸਾਡੇ ਕਿਸੇ ਨੇ ਕਾਲ ਨਹੀਂ ਚੱਕੀ।
ਤੇ ਉਸ ਤੋਂ ਬਾਅਦ ਜੀ ਜਦੋਂ ਮੈਂ ਉੱਥੋਂ ਨਿਕਲ ਗਿਆ ਜੀ, ਪੁਲਿਸ ਨੇ, ਪ੍ਰਸ਼ਾਸਨ ਨੇ ਬਲਕਿ ਇਹ ਨਹੀਂ ਦੇਖਿਆ ਵੀ ਉਹ ਬੰਦੇ ਪੱਚੀ ਤੀਹ ਬੰਦੇ ਮੇਰੇ ਘਰ ਆਏ ਨੇ ਮੇਰੇ ਤੇ ਅਟੈਕ ਕਰਨ, ਇਹ ਨਹੀਂ ਉਹਨਾਂ ਨੇ ਦੇਖਿਆ। ਉਹਨਾਂ ਨੇ ਮੇਰੀਆਂ ਗੱਡੀਆਂ ਚੱਕ ਲਈਆਂ ਘਰੋਂ ਜੀ, ਐਂਡੈਵਰ ਗੱਡੀ ਸੀ, ਸਵਿਫਟ ਗੱਡੀ ਸੀ, ਤੇ ਉਲਟਾ ਤੇ ਮੇਰੇ ਘਰਦਿਆਂ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ ਤੇ ਵੀ ਅਸੀਂ ਤੁਹਾਡੇ ਤੇ ਪਰਚੇ ਦੇ ਦਾਂਗੇ, ਇਦਾਂ ਕਰ ਦਾਂਗੇ, ਵੀ ਉਹਨਾਂ ਨੂੰ ਪੂਰੀ ਗੱਲ ਕੁਛ ਵੀ ਨਹੀਂ ਉਹਨਾਂ ਨੇ ਸਮਝੀ ਜੀ। ਇਹ ਪ੍ਰਸ਼ਾਸਨ ਨੂੰ ਮੈਂ ਰਿਕੁਐਸਟ ਕਰਦਾ ਵੀ ਮੈਂ ਉਹੀ ਇਨਸਾਨ ਆ ਜਦੋਂ ਤੁਹਾਡੇ ਮੁਲਾਜ਼ਮ ਦੀ ਪੱਗ ਉਤਾਰ ਕੇ ਅੱਗ ਲਾ ਕੇ ਪੈਰ ਮਾਰੇ ਗਏ ਸੀ ਮੋਹਾਲੀ ਕੋਰਟ ਦੇ ਵਿੱਚ, ਉਸ ਬੰਦੇ ਦੀਆਂ ਲੱਤਾਂ ਮੈਂ ਤੋੜੀਆਂ ਸੀ ਨਾਭਾ ਜੇਲ੍ਹ ਦੇ ਵਿੱਚ ਇਸ ਪ੍ਰਸ਼ਾਸਨ ਦੇ ਲਈ। ਅੱਜ ਇਹੀ ਪ੍ਰਸ਼ਾਸਨ ਮੇਰੇ ਨਾਲ ਧੱਕਾ ਕਰਦਾ ਹੈ ਨਾ। ਫਿਰ ਇਹ ਮੈਨੂੰ ਕਹਿੰਦੇ ਨੇ ਵੀ ਤੂੰ ਗੈਂਗਸਟਰ ਆ ਹਨਾ। ਫਿਰ ਮੈਂ ਹੋਰ ਕੀ ਕਰੂੰਗਾ ਜਦੋਂ ਮੇਰੀ ਪ੍ਰਸ਼ਾਸਨ ਮੇਰੇ ਖਿਲਾਫ ਚੱਲੂ, ਮੇਰੇ ਨਾਲ ਧੱਕਾ ਕਰੂ, ਮੇਰੀ ਨਹੀਂ ਸੁਣੂ, ਤੇ ਫਿਰ ਮੇਰੇ ਘਰ ਕੋਈ ਅਟੈਕ ਕਰੂ ਜੀ, ਮੈਂ ਥੋੜੂ ਕਿਸੇ ਨੂੰ ਬਖਸ਼ੂੰਗਾ? ਮੈਂ ਨਹੀਂ ਬਖਸ਼। ਜਦੋਂ ਹੀ ਸਾਡੀ ਰਾਤ ਲੜਾਈ ਹੋਈ ਹੈ, ਜਦੋਂ ਜਦੋਂ ਉੱਥੇ ਰਾਤ ਫਾਇਰਿੰਗ ਹੋਈ ਹੈ, ਇਹ ਮੇਰੇ ਗਲ ਪੈਂਦੇ ਸੀ ਸੱਤ ਅੱਠ ਜਣੇ। ਜੇ ਮੈਂ ਨਾ ਫਾਇਰ ਕਰਦਾ ਤੇ ਇਹ ਮੇਰੇ ਵੀ ਸੱਟ ਮਾਰ ਸਕਦੇ ਸੀ ਹਨਾ ਜੀ, ਨੁਕਸਾਨ ਕਰ ਸਕਦੇ ਸੀ ਮੇਰਾ, ਤੇ ਇਹ ਤਾਂ ਭੱਜੇ ਜੀ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਕਰਾਈ ਦਿੱਤੀ ਹੈ ਜੀ, ਤੇ ਇਹਨਾਂ ਦਾ ਕੋਈ ਮੇਰੇ ਘਰ ਆਉਣ ਦਾ ਮਤਲਬ ਹੀ ਨਹੀਂ ਬਣਦਾ। ਉਹ ਤਾਂ ਪਲ- ਮੁਲਾਜ਼ਮ ਆਉਣ ਜੀ, ਪੁਲਿਸ ਆਵੇ ਨਾ, ਮੇਰੇ ਨਾਲ ਵੈਰੀਫਾਈ ਕਰੇ ਵੀ ਕਿਉਂ ਗੋਲੀ ਚੱਲੀ ਹੈ, ਕੀ ਹੋਇਆ ਨਾ ਜੀ। ਇਹ ਮੈਂ ਸਵੇਰੇ ਬਾਹਰ ਨਿਕਲਿਆ ਜੀ, ਮੈਂ ਥੋੜਾ ਘਰ ਤੋਂ ਬਾਹਰ ਗਿਆ ਗੱਡੀ ਲੈ ਕੇ, ਮੇਰੀ ਗੱਡੀ ਦੇ ਪਿੱਛੇ ਆਏ ਜੀ, ਮੇਰੀ ਗੱਡੀ ਦੇ ਪਿੱਛੇ ਗੱਡੀਆਂ ਲਾਈਆਂ ਜੀ। ਮੈਂ ਆਪਣੇ ਘਰ ਆਇਆ। ਜਦੋਂ ਇਹਨਾਂ ਨੇ ਮੇਰੇ ਆ ਕੇ ਉੱਪਰ ਫਾਇਰਿੰਗ ਕੀਤੀ, ਇਹਨਾਂ ਨੇ ਮੇਰੇ ਘਰ ਦੇ ਬਾਹਰ ਫਾਇਰਿੰਗ ਕੀਤੀ ਜੀ, ਤੇ ਫਿਰ ਮੈਂ ਵੀ ਅੰਦਰੋਂ ਰਾਈਫਲ ਲੈ ਕੇ ਆਈ ਹਨਾ, ਫਿਰ ਮੈਂ ਫਾਇਰਿੰਗ ਕੀਤੀ ਹੈ ਜੀ। ਮੈਂ ਆਪਣੇ ਬਚਾਅ ਲਈ ਕਰੂੰਗਾ ਜੀ ਹਨਾ, ਕਿਉਂਕਿ ਹੁਣ ਪੱਚੀ ਤੀਹ ਬੰਦੇ, ਇਹਨਾਂ ਕੋਲ ਵੀ ਅਸਲਾ, ਜੇ ਮੈਂ ਨਹੀਂ ਫਾਇਰਿੰਗ ਕਰਦਾ ਤਾਂ ਮੇਰਾ ਕੁਝ ਵੀ ਨੁਕਸਾਨ ਕਰ ਸਕਦੇ ਸੀ ਜੀ, ਮੇਰੇ ਵੀ ਗੋਲੀ ਲੱਗ ਸਕਦੀ ਸੀ ਜੀ। ਤੇ ਹੁਣ ਮੈਂ ਪ੍ਰਸ਼ਾਸਨ ਨੂੰ ਇਹੀ ਰਿਕੁਐਸਟ ਕਰਦਾ, ਸਰ ਵੀ ਬੇਨਤੀ ਹੈ ਜੀ ਮੇਰੀ ਤੁਹਾਨੂੰ ਰਿਕੁਐਸਟ ਆ ਵੀ ਪਹਿਲਾਂ ਇਹਨੂੰ ਪੂਰਾ ਵੈਰੀਫਾਈ ਕਰੋ ਵੀ ਕਿਉਂ ਲੜਾਈ ਹੋਈ ਹੈ, ਕਿਸ ਕਾਰਨ ਤੋਂ ਹੋਈ ਹੈ ਜੀ ਇਹ ਹਨਾ। ਇਹ ਮੇਰੇ ਸਵੇਰੇ ਘਰ ਕਿਉਂ ਆਏ ਜੀ ਹਨਾ। ਇਹ ਇਹ ਥੋੜਾ ਇਹਨਾਂ ਦਾ ਥੋੜਾ ਇਹਨਾਂ ਦਾ ਆਪਣਾ ਵੀ ਦਿਮਾਗ ਖਰਾਬ ਆ ਜੀ ਹਨਾ। ਇਹਨਾਂ ਨੇ ਰਾਤੀ ਵੀ ਮੈਨੂੰ ਕਿਸੇ ਕੋਲੋਂ ਫੋਨ ਕਰਾਉਂਦੇ ਸੀ ਵੀ ਅਸੀਂ ਦੇਖਾਂਗੇ। ਜਦੋਂ ਜਾਂ ਫਿਰ ਤੁਸੀਂ ਦੇਖਣਾ, ਤੁਸੀਂ ਕੰਪਲੇਂਟ ਨਾ ਕਰਾਓ ਜੀ ਮੇਰੇ ਤੇ ਹਨਾ, ਫਿਰ ਦੇਖ ਲਓ। ਤੇ ਮੈਂ ਰਿਕੁਐਸਟ ਕਰਦਾ ਜੀ ਇਹਨਾਂ ਨੂੰ, ਮਤਲਬ ਕਿ ਇਹਨੂੰ ਪੂਰਾ ਜਾਂਚ ਕੀਤਾ ਜਾਵੇ ਵੀ ਸਾਡੇ ਕਿਉਂ ਗੋਲੀ ਚੱਲੀ ਹੈ ਨਾ, ਇਹ ਮੇਰੇ ਘਰ ਕੀ ਕਰਨ ਆਏ ਨੇ ਪੱਚੀ ਤੀਹ ਜਣੇ।